ਦੀਦੀ ਫਟਾਫਟ ਪਾ ਦਿਓ, ਜੇ ਬੇਬੇ ਆ ਗਈ ਤੁਹਾਨੂੰ ਪਤਾ ਬੋਲਣ ਹੀ ਲੱਗ ਜੂਗੀ ਵੀ ਹਜੇ ਆਹੀ ਧੋਤੇ ਨੇ। ਨਾਲੇ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਧੋਤੇ ਤੁਸੀਂ ਕੱਪੜੇ।
ਦੀਪੀ ਹੋਰ ਦੀਪੀ ਪਾਈ ਜਾਨੀ ਆ ਸੁੱਕਣੇ। ਇੱਕ ਅੱਜ ਆਪਣਾ ਲੱਡੂ ਜਾ ਉੱਠ ਖੜਾ, ਨਹੀਂ ਤੂੰ ਨਾਲ ਕਰਾਉਣ ਦੀ ਮੇਰੇ,
ਹੋਰ ਮੈਨੂੰ ਤਾਂ ਇਹ ਸੁੱਤੀ ਰਹੂਗੀ, ਚੱਲ ਇਹ ਤਾਂ ਉੱਠ ਖੜੀ ਉਹਦੀ।
ਨਹੀਂ ਤੂੰ ਹੀ ਕਰਾਉਣ ਦੀ ਮੇਰੇ ਨਾਲ। ਚੱਲ ਫਟਾਫਟ ਹੋ ਜਾਂਦਾ। ਬੇਬੇ ਤਾਂ ਐਂ ਲੱਗ ਜਾਂਦੀ ਆ ਵੀ ਹੁਣ ਕੰਮ ਹੁੰਦਾ ਹੀ ਹੋਊਗਾ, ਹੁਣ ਮਸ਼ੀਨ ਤਾਂ ਨਹੀਂ ਅਗਲਾ ਹੈਗਾ।
ਨਾਲੇ ਮਸ਼ੀਨ ਵੀ ਨਹੀਂ ਲੈਣ ਦਿੰਦੀ, ਕਹਿ ਦੂਗੀ ਹੱਥੀਂ ਧੋਵੋ, ਹੁਣ ਹੱਥੀਂ ਕਿੱਥੇ ਧੋਤੇ ਜਾਂਦੇ ਨੇ ਦੀਦੀ।
ਹੁਣ ਆਪਣੇ ਆਪਦੇ ਵਾਲੇ ਭਾਲਦੇ, ਹੁਣ ਤੁਸੀਂ ਤਾਂ ਵੀ ਖਾਧੀਆਂ ਪੁਰਾਣੀਆਂ ਖੁਰਾਕਾਂ, ਸਾਡੇ ਵਰਗਿਆਂ 'ਚ ਕੀ ਹੈਗਾ ਹੁਣ, ਭੋਰਾ ਨਹੀਂ ਕੁਛ ਹੈਗਾ।
ਬੱਦਲ ਵੀ ਚੜਿਆ ਹੁੰਦਾ ਮੈਨੂੰ।
ਹੋਰ ਮੀਂਹ ਵੀ ਆਊਗਾ ਮੈਨੂੰ ਤਾਂ ਲੱਗਦਾ। ਰੋਟੀ
ਨੀ ਮੇਰੀ ਗੱਲ ਸੁਣੋ, ਸੁਣ ਮਾੜੀ ਮੋਟੀ ਸੰਗ ਸ਼ਰਮ ਹੈਗੀ ਹੈ ਕਿ ਨਹੀਂ? ਹੈ ਬੂ ਮੈਂ ਮਰ ਜਾ, ਕਿਹੜੇ ਵੇਲੇ ਦੀ ਮੈਂ ਗਈਆਂ, ਮੈਂ ਹੁਣ ਮੁੜ ਕੇ ਆਈਆਂ।
ਕੀ ਹੋ ਗਿਆ ਬੇਬੇ?
ਉਹਨਾਂ ਤੋਂ ਢੋਲੀ ਲੈ ਕੇ ਕਿੱਦੇ ਦੇ ਉਹ ਲੈ ਕੇ ਗਏ ਸੀ, ਤੁਸੀਂ ਤਾਂ ਯਾਦ ਵੀ ਨਹੀਂ ਕਰਾਇਆ ਵੀ ਬੇਬੇ ਉਹ ਤੇਲ ਲੈ ਗਏ ਸੀਗੇ। ਹੈ
ਬੇਬੇ ਲੱਡੂ ਉੱਠ ਖੜਿਆ, ਨਹੀਂ ਤਾਂ ਅਸੀਂ ਦੋਨੇ ਲਾ ਕੇ ਦਬਾ ਦਬ ਧੋਂਦੀਆਂ, ਫਿਰ ਮੈਂ ਕੱਲੀ ਨੇ ਧੋਤੇ ਆ ਸਾਰੇ ਕੱਪੜੇ।
ਕੱਲੀ ਨੇ ਤਾਂ ਤੇ ਫਿਰ ਵੀ ਕਿੰਨੇ ਕੁ ਹੋ ਗਏ, ਕਿੰਨਾ ਚਿਰ ਹੋ ਗਿਆ ਮੈਨੂੰ ਗਈ ਨੂੰ, ਸ਼ਰਮ ਚਾਹੀਦੀ ਤੁਹਾਨੂੰ ਮਾੜੀ ਮੋਟੀ। ਦੇਖ ਦੋਨੇ ਜਣੀਆਂ ਆ ਕੁੜੀ ਚੱਕ ਕੇ ਖੜ ਗਈ,
ਬੇਬੇ ਉਹ ਉੱਠ ਖੜੀ ਤਾਂ ਕਰਕੇ ਫਿਰ ਤੁਹਾਨੂੰ ਪਤਾ ਤਾਂ ਹੈਗਾ ਰੋਣ ਲੱਗ ਜਾਂਦੀ ਹੈਗੀ।
ਉੱਠ ਖੜੀ ਨਾਲੇ ਹੋਰ
ਜਵਾਕ ਤਾਂ ਰਵਾਇਆ ਵੀ ਨਹੀਂ ਜਾਂਦਾ ਬੇਬੇ, ਆਪ ਤਾਂ ਬੰਦਾ ਚੱਲ ਖੇ।
ਕਈ ਜਵਾਕਾਂ ਨੂੰ ਕਿ ਅੱਗੇ ਸਾਡੇ ਵਰਗੀਆਂ ਰਮਾਉਂਦੀਆਂ ਸੀ, ਉੱਥੇ ਤੇ ਰੁਲਦੇ ਫਿਰਦੇ ਸੀ ਸਾਰਾ ਦਿਨ। ਹੈ ਤੇ ਤੁਹਾਨੂੰ ਲੈਦੇ ਨੇ ਤੁਹਾਡੇ ਜਵਾਕ, ਸਾਡੇ ਜਵਾਕ ਨਹੀਂ ਸੀ, ਅਸੀਂ ਪਾਲੇ ਨਹੀਂ?
ਚਲ ਕੋਈ ਨਾ ਬੇਬੇ, ਮੈਂ ਕਹਿੰਦੀ ਸੀ ਆਪਾਂ ਕੱਪੜੇ ਧੋਣ ਵਾਲੀ ਮਸ਼ੀਨ ਨਾ ਲੈ ਆਈਏ।
ਹਾਂ, ਹੋਰ ਨਾ ਕੁਛ ਲੈ ਕੇ ਦੇ ਦੋ ਤੁਹਾਨੂੰ। ਬੇਸ਼ਰਮਾ ਕਿੱਡੀਆਂ ਹੋ ਰਹੀਆਂ ਨੇ, ਮਸ਼ੀਨ ਬਿਨਾਂ ਤਾਂ ਕਾਹਨੂੰ ਕੱਪੜੇ ਧੋਤੇ ਜਾਂਦੇ ਨੇ ਇਹਨਾਂ ਤੋਂ, ਭਾਲਦੀਆਂ ਨੇ ਮਸ਼ੀਨਾਂ।
ਦੀਪੀ ਕਾਹਨੂੰ ਬੋਲਦੀ ਹੁੰਦੀ ਆ?
ਆਪਦੇ ਪਿਓ ਤੋਂ ਲਿਆ, ਉਹ ਲੈ ਕੇ ਦੇ ਦੂ ਤੈਨੂੰ ਤੇਰਾ ਪਿਓ। ਹਾਂ
ਬੇਬੇ ਮੈਂ ਤਾਂ ਉਹੀ ਕਹਿੰਦੀ ਸੀ ਵੀ ਚੱਲ ਛੇਤੀ ਤੋਂ
ਉਂਝੋ ਕਹਿੰਦੀ ਪੈਸੇ ਲੈ ਕੇ ਕਹਿ ਦੇ
ਚੱਲ ਦੀਪੀ ਚੁੱਪ ਕਰ ਜਾ। ਚੱਲ ਬੇਬੇ ਕੋਈ ਨਹੀਂ, ਕਾਹਦੇ ਵਾਸਤੇ ਬੋਲਣੀ।
ਕੋਈ ਕਿਉਂ ਨਹੀਂ, ਸਾਰੇ ਆ ਕਿਵੇਂ ਕਹਿੰਦੀ ਕੋਈ ਨਹੀਂ ਲੈ
ਪੁੱਠੀ ਚੱਲੀ ਜਾਂਦੀ ਹੈ ਬੇਬੇ ਤਾਂ।
ਪੁੱਠੀ ਦਿਸਦੀ ਆ।
ਚੱਲ ਦੀਪੀ ਚੁੱਪ ਕਰ ਜਾ।
ਬੋਲ ਮੇਰੇ ਮੂਹਰੇ ਦੁਨੀਆਂ ਜਿਹੀਆਂ ਪੱਟਦੀਆਂ, ਇਹਨਾਂ ਨੂੰ ਢੱਕ ਲਿਆ ਕਰੋ ਕਿਵੇਂ ਖਲਿਆਰੀਆਂ ਨੇ, ਗੁੱਤਾਂ ਕਰ ਲਿਆ ਕਰੋ ਪੋਨੀਆਂ ਨੂੰ।
ਚੱਲ ਬੇ ਚੱਲ ਬੇਬੇ।
ਤੁਸੀਂ ਦੱਸੋ ਇੱਥੇ ਅਫਸਰ ਲੱਗੀ ਹੋ?
ਬੇਬੇ ਸਿਰ ਤਾਂ ਹਲੇ ਬਾਹ ਹੀ ਨਹੀਂ ਹੈਗੇ, ਜਦੋਂ ਦੇ ਉੱਠਿਆ ਕੰਮ ਕਰੀ ਜਾਂਦੇ ਆ,
ਹੋਰ ਕੰਮ ਕਰੀ ਜਾਂਦੀ ਹੋ, ਨਾਲੇ ਹੋਰ ਕੰਮ ਕਰਕੇ ਤਾਂ ਰੰਗ ਲਾਤੇ ਤੁਸੀਂ। ਹੈ ਇਹੋ ਜਿਹੇ ਤਾਂ ਅਸੀਂ ਤੁਰੀਆਂ ਜਾਂਦੀਆਂ ਉਈਓ।
ਨਾਲੇ ਘਰੇ ਕੀ ਹੁੰਦਾਗਾ।
ਆ ਕੋਈ ਕੱਪੜੇ ਧੋਤੇ ਨੇ? ਆ ਆਹਾ ਆ ਚਾਰ ਕੱਪੜੇ ਧੋ ਕੇ ਕਹਿੰਦੀਆਂ ਨੇ ਧੋਤੇ ਨੇ, ਇਹ ਧੋਤੇ ਨੇ? ਅੱਗ ਲਾ ਲਓ ਫੜ ਕੇ ਚੁੱਲ੍ਹੇ 'ਚ ਇਹਨਾਂ ਨੂੰ, ਕਿੱਡਾ ਲਹੂ ਪੀਂਦੀਆਂ ਨੇ ਮੇਰਾ। ਆ ਜਾਣ ਦੇ ਅੱਜ, ਸੋਡੀ ਤਾਂ ਨਹੀਂ ਖੈਰ ਹੈਗੀ।
ਆਹੀ ਕੁਛ ਕਰਾਏਂਗੀ, ਤੁਹਾਡੀ ਨੀ ਖੈਰ ਹੈਗੀ।
ਕਰ ਜਾ ਮਸਾਂ ਖਹਿੜਾ ਛੁੱਟ।
ਇਹਨੂੰ ਐ ਵੀ ਕੁੱਟਦੇ ਕਾਹਤੋਂ ਨੀ? ਹੁਣ ਤੂੰ ਆਪ ਦੇਖ ਲੈ ਦੀਦੀ, ਉਹ ਉੱਠ ਖੜੀ, ਪਹਿਲਾਂ ਤਾਂ ਵੱਡੀ ਮੰਮਾ ਵੱਡੀ ਮੰਮਾ ਕਰੇਗੀ, ਮੈਂ ਕਿਹਾ ਵੀ ਉਹ ਤਾਂ ਕੱਪੜੇ ਧੋ ਜਾਂਦੀ ਹੈਗੀ।
ਚੱਲ ਕੋਈ ਨਾ ਦੀਪੀ, ਨਾ ਬੋਲਿਆ ਕਰ, ਤੈਨੂੰ ਪਤਾ ਬੇਬੇ ਤੋਂ ਕੋਈ ਨਹੀਂ ਜਿੱਤ ਸਕਦਾ।
ਮੇਰੇ ਤਾਂ ਜੀ ਕਰਦਾ ਨਾ ਗਲ ਦੱਬਦਾ ਸੁੱਤੀ ਪਈ ਦਾ ਤੇ ਬੇਦ ਲੱਗੀ ਹੈਗੀ।
ਚੁੱਪੀ
ਮੈਨੂੰ ਤਾਂ ਮੈਨੂੰ ਬਹੁਤ ਗੁੱਸਾ ਚੜਦਾ ਦੀਦੀ, ਇਹ ਤਾਂ ਤੂੰ ਹੀ ਆ ਨਰਮ ਜੇ ਸੁਣ ਲਈ ਸੁਣੀ ਜਾਂਦੀ।
ਸੁਣ ਨਾ ਲਵੇ ਕਿਤੇ, ਕੋਈ ਨਾ ਸੁਣ ਨਾ ਲਵੇ, ਐਵੇਂ ਲੜਾਈ ਵਧੂਗੀ। ਤੂੰ ਨਾ ਇਹਨੂੰ ਸਮਾ ਦੇ ਲੱਡੂ ਜਿਹੇ ਨੂੰ, ਮੈਂ ਕੋਈ ਨਹੀਂ ਆਉਂਦੀ ਆਉਂਦੀ ਆ ਕੇ ਸਬਜ਼ੀ ਸੂਜੀ ਦਾ ਕਰ ਦਿਆਂਗੇ।
ਆ ਜਾਓ ਅੰਦਰ ਆ ਜਾਓ ਤੁਸੀਂ ਵੀ।
ਉਹੀ ਗੱਲ ਐ, ਪੇਕਿਆਂ ਦੇ ਘਰ ਵਰਗੀ ਮੌਜ ਕਾਹਨੂੰ ਆ, ਕਿੰਨਾ ਹੀ ਕਰੀ ਜਾ, ਨੇਫ ਵਾਲੀ ਆ ਸਾਰਾ। ਬੇਬੇ ਨੇ ਸ਼ਾਬਾਸ਼ ਇਹ ਤਾਂ ਕਦੇ ਦਿੱਤੀ ਹੋਈ ਨਹੀਂ ਹੈਗੀ। ਤੜਕੇ ਦੇ ਲੱਗੇ ਮੇਰੀਆਂ ਬਾਹਾਂ ਦੁਖਣ ਲੱਗ ਗਈਆਂ, ਕਲ ਕਲ ਕਰਕੇ ਉਹ ਬਾਗੀ। ਮੈਂ ਪਾਵਾਂ ਕਿਸੇ ਦਾਲ ਸਬਜ਼ੀ ਨੂੰ ਹੱਥ ਤੇ ਬੱਦਲ ਚੜਿਆ ਹੁੰਦਾ ਗਾ। ਨਹੀਂ ਹੈਗਾ ਵੀ ਹਲੇ ਤਾਂ ਤੇਰੇ ਨੈਣ ਪ੍ਰਾਣ ਚੱਲਦੇ ਨੇਗੇ, ਕੋਈ ਨਾਲ ਕੰਮ ਦਾ ਹੱਥ ਲਵਾ ਲਿਆ ਕਰ। ਬਸ ਰੋਬ ਮਾਰੀ ਜਾਊਗੀ ਵੀ ਇਕੱਲਾ ਬੰਦਾ ਭਲਾ ਇੰਨਾ ਕਿੰਨਾ ਕੁ ਕਰ ਲੈ।
ਹੋ ਕੀ ਬੁੜਬੁੜ ਜੇ ਕਰੀ ਜਾਨੀ ਆ?
ਬੁੜ ਬੁੜ ਕਾਹਨੂੰ ਕਰੀ ਜਾਂਦੀ ਆ ਜੀ? ਆ ਬੇਬੇ ਆ, ਦੋ ਪੰਡਾਂ ਮੈਂ ਕੱਪੜਿਆਂ ਦੀਆਂ ਧੋਤੀਆਂ, ਆ ਕੇ ਫਿਰ ਵੀ ਬਾਹਰੋਂ ਬੁੜ ਬੁੜ ਕਰਨ ਲੱਗ ਗਈ। ਸ਼ਾਬਾਸ਼ ਇਹ ਤਾਂ ਕੀ ਦੇਣੀ ਸੀ, ਹੱਥਾਂ ਤੇ ਕੱਪੜੇ ਧੋਣੇ। ਲੈ ਹੁਣ ਤਾਂ ਘਰ ਘਰ ਮਸ਼ੀਨਾਂ ਲਿਆ ਰੱਖੀਆਂ, ਕਾਪੀਆਂ ਜਿਨ੍ਹਾਂ ਦੇ ਕੱਪੜਿਆਂ ਦੀ ਮਸ਼ੀਨ ਨਹੀਂ ਹੈਗੀ।
ਉਹ ਫਿਰ ਹੁਣ ਬੇਬੇ ਕਹਿੰਦੀ ਲਿਆਉਣੀ ਨਹੀਂ ਹਜੇ, ਅਸੀਂ ਕਹਿੰਦੀ ਚਾਲੀ ਚਾਲੀ ਘਰਾਂ ਦਾ ਧੋਣ ਅਸੀਂ ਫਿਰ ਦੱਸਾਂ।
ਚਲ ਉਹ ਤਾਂ ਕੋਈ ਨਹੀਂ, ਨਹੀਂ ਲਿਆਉਣੀ, ਪਰ ਜੇ ਹੁਣ ਬੰਦਾ ਧੋਈ ਜਾਂਦਾ ਉਹਨੂੰ ਤਾਂ ਨਾ ਬੁੜ ਬੁੜ ਕਰੋ।
ਦੇਖ ਭਾਈ, ਗੱਲ ਸਿੱਧੀ ਆ, ਸਾਰਾ ਕੁਝ ਬੇਬੇ ਦੇ ਹੱਥ 'ਚ ਆ, ਨਾ ਤੇਰੀ ਚੱਲੇ ਨਾ ਮੇਰੀ ਚੱਲੇ ਨਾ ਆਪਣੇ ਵਾਲੇ ਉਹ ਛੋਟੇ ਦੀ ਚੱਲੇ।
ਐਂ ਤਾਂ ਆਪਾਂ ਕਹਿੰਦੇ ਨਹੀਂ ਵੀ ਸਾਡੀ ਚੱਲੇ, ਆਪਾਂ ਚਲਾ ਕੇ ਕੀ ਲੈਣਾ, ਪਰ ਬੰਦਾ ਕੰਮ ਕਰਦੇ ਕਰਾਉਂਦੇ ਬੰਦੇ ਨੂੰ ਫਿਟੇ ਲਾਹਨਤ ਨਾ ਦੇਵੇ।
ਹਾਂ, ਫਿਰ ਹੁਣ ਤਾਂ ਐਂ ਦਿੰਦੀ ਆ ਭਾਈ ਉਹ ਸਾਨੂੰ, ਅਸੀਂ ਇੰਨੇ ਇੰਨੇ ਬਾਹਰ ਚਾਲੀ ਚਾਲੀ ਕਿੱਲੇ ਖੇਤੀ ਕਰਦੇ ਆ, ਸਾਨੂੰ ਗਾਲਾਂ ਕੱਢ ਜਾਂਦੀ ਆ, ਫਿਰ ਅਸੀਂ ਤਾਂ ਨਹੀਂ ਕਹਿੰਦੇ।
ਆਉਂਦੀ ਹੋਈ ਗਲ ਪੈ ਗਈ। ਬੰਦੇ ਦਾ ਚਿੱਤ ਨਹੀਂ ਵੱਧਦਾ ਕੰਮ ਕਰਕੇ ਆਏ ਵੀ ਮੈਂ ਇੰਨਾ ਕੰਮ ਕਰਾਂ, ਮੇਰੇ ਤਾਂ ਤੜਕੇ ਦੇ ਹੱਥ ਦੁਖਣ ਲੱਗ ਗਏ ਇੰਨੇ ਕੱਪੜੇ ਹੱਥੀਂ ਧੋ ਕੇ।
ਉਹ ਫਿਰ ਤੇਰਾ ਨੂੰਹ ਢਿਲਕ ਗਿਆ ਬਸ, ਬੇ- ਮਾਂ ਪਿਓ ਤਾਂ ਕਹਿੰਦੀ ਆ ਇਹ।
ਇੱਕ ਅੱਧੀ ਵਾਰ ਤਾਂ ਬੰਦਾ ਬਰਦਾਸ਼ਤ ਕਰ ਲੈਂਦਾ, ਬੇਬੇ ਦਾ ਤਾਂ ਰੋਜ਼ ਦਾ ਹੀ ਕੰਮ ਆ, ਕਿੰਨਾ ਹੀ ਕੰਮ ਕਰੀ ਆ, ਕਦੇ ਸ਼ਾਬਾਸ਼ ਇਹ ਤਾਂ ਦਿੰਦੀ ਨਹੀਂ ਵੀ ਭਾਈ ਸ਼ਾਬਾਸ਼ ਏ।
ਮੇਰੀ ਗੱਲ ਸੁਣ ਲਾ, ਐਵੇਂ ਨਾ ਛੋਟੀ ਪਿੱਛੇ ਲੱਗ ਕੇ ਕਿਤੇ ਬੋਲ ਬੋਲ ਪਈ, ਬੇਬੇ ਨੇ ਤੈਨੂੰ ਬਾਂਹ ਫੜ ਕੇ ਬਾਹਰ ਕੱਢ ਦੇਣਾ, ਮੁੜ ਕੇ ਘਰੇ ਨਹੀਂ ਬਾੜਨਾ, ਐਵੇਂ ਮੈਨੂੰ ਰੰਡਾ ਕਰਕੇ ਤੁਰ ਜਾਏਗੀ।
ਛੋਟੀ ਮਗਰ ਮੈਂ ਕਿੱਥੋਂ ਲੱਗਦੀ ਆ, ਛੋਟੀ ਮੈਨੂੰ ਕੀ ਕਹਿੰਦੀ ਆ, ਉਹ ਤਾਂ ਹੁਣ ਜਵਾਕ ਆ ਰੋਣ ਲੱਗ ਜਾਂਦਾ ਕਿਸੇ ਟਾਈਮ, ਉਹਨੂੰ ਉਹ ਵੀ ਚੱਕਣਾ ਪੈਂਦਾ ਗਾ। ਹੁਣ ਐਂ ਦੱਸ ਕੀ
ਚਲ ਉਹ ਤਾਂ ਬਸ ਆਰਾਮ ਆਰਾਮ ਕਰਿਆ ਕਰ। ਲੈ ਪਾਣੀ ਪੂਣੀ ਲਿਆ ਪੀਏ, ਮੈਂ ਤਾਂ ਤੇ ਲੱਗ ਰਹੀ ਆ, ਇੰਨੇ ਬੇਬੇ ਆ ਗਈ ਫੇਰ ਇੱਥੇ।
ਲਿਆਉਣੇ, ਆਪ ਵੀ ਪੀਣੀ ਆ ਪਾਣੀ ਦੀ ਘੁੱਟ, ਮੈਂ ਤਾਂ ਪਾਣੀ ਦੀ ਘੁੱਟ ਵੀ ਨਹੀਂ ਪੀਤੀ, ਹੰਬ ਗਈ ਅੱਜ ਤਾਂ ਸੱਚੀ ਕੰਮ ਕਰ।
ਇਹ ਤਾਂ ਬਸ ਕੰਨਾਂ 'ਚ ਇੱਕੋ ਹੀ ਗੱਲ ਪਾ ਲਾ, ਘਰ ਦੀ ਪ੍ਰਧਾਨ ਮੰਤਰੀ ਕੌਣ ਆ? ਬੇਬੇ।
ਪ੍ਰਧਾਨ ਮੰਤਰੀ ਤਾਂ ਬਣ ਕੇ ਰਹੇ, ਆਪਾਂ ਐਂ ਤਾਂ ਨਹੀਂ ਕਹਿੰਦੇ, ਪਰ ਦੂਜੇ ਬੰਦੇ ਨੂੰ ਖੱਜਲ ਵੀ ਨਾ ਇੰਨਾ ਕਰੇ।
ਉਹ ਚੱਲ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ, ਤੂੰ ਨਾ ਮਨ ਤੇ ਲਾਇਆ ਕਰ। ਐਂ ਕਰ, ਨਹੀਂ ਤਾਂ ਲਿਆ ਪਾਣੀ ਤੇ ਨਹੀਂ ਚਾਹ ਕਰ ਲੈ ਘੁੱਟ, ਫੇਰ ਜਾਊਂਗਾ ਖੇਤ ਮੈਂ, ਪਰਲੇ ਪਾਣੀ ਦੀ ਵਾਰੀ ਅੱਜ ਖੂਹ ਵਾਲੇ ਖੇਤ।
ਚੰਗਾ।
ਇਹੋ ਜਿਹਾ ਤਾਂ ਸੁਖੀ ਨਹੀਂ ਹੈਗਾ ਵੀ ਬੈਠੀ ਨੂੰ ਚਾਹ ਫੜਾ ਦੇਣਗੇ, ਆਪ ਲਿਆਈਆਂ ਕਰਕੇ ਹੁਣ ਦਫਾ।
ਉਹ ਬੇਬੇ ਮੈਂ ਫੜਾਉਂਦੀ ਸੀ ਬਣਾ ਕੇ ਚਾਹ।
ਹਾਂ, ਕੀ ਫੜਾਉਂਦੇ? ਤੂੰ ਤਾਂ ਮੰਜੇ ਤੇ ਬੈਠੀ ਆਂ, ਮੰਜੇ ਤੇ ਚੜੀ ਬੈਠੀ ਆਂ ਜਿਵੇਂ ਕੋਈ ਅਫਸਰ ਨਹੀਂ ਲੱਗੀ ਹੁੰਦੀ ਐ।
ਬੇਬੇ ਸੱਚੀ ਸੱਚੀ ਪੁੱਛਦੀ ਆ ਨਾ, ਅੱਜ ਤਾਂ ਮੈਂ ਥੱਕ ਗਈ ਸੱਚੀ ਕੱਪੜੇ ਧੋ ਕੇ। ਮੈਂ ਕਿਹਾ ਚੱਲ ਮੈਂ ਠਹਿਰ ਕੇ ਚਾਹ ਬਣਾਉਣੀ, ਨਾਲੇ ਬੇਬੇ ਨੂੰ ਫੜਾ ਦੂੰਗੀ।
ਹਾਂ, ਥੱਕ ਗਈ ਤੂੰ। ਤੈਂ ਲੋਲੇ ਕੱਪੜੇ ਧੋਤੇ ਨੇ, ਦੁਨੀਆ ਹੀ ਧੋਂਦੀ ਐ। ਤੈਂ ਕਿਹੜਾ ਖੇਸ ਦਰੀਆਂ ਧੋਤੀਆਂ ਨੇ ਇੱਥੇ? ਉਹ ਪਾਉਣ ਵਾਲੇ ਕੱਪੜੇ ਨੇ ਪੌਮ 'ਚ, ਉਹ ਤਾਂ ਉਂਝਾ ਮਸਲ ਮਸਲ ਪਾ ਦਿੰਦਾ ਬੰਦਾ।
ਬੇਬੇ ਖੇਸ ਦਰੀਆਂ ਵੀ ਤਾਂ ਘਰੀ ਧੋਨੇ ਆ, ਉਹ ਕਿਹੜਾ ਕੋਈ ਬਾਹਰੋਂ ਧੋ ਕੇ ਜਾਂਦਾ ਆਪਣੇ।
ਕਰੀ ਫਿਰ ਸਾਰੀ ਦੁਨੀਆ ਹੀ ਧੋਂਦੀ ਐ ਭੈਣੇ। ਤੁਸੀਂ ਤਾਂ ਤੁਹਾਨੂੰ ਤਾਂ ਹੁਣ ਸੁੱਖ ਨਾਲ ਮੋਟਰਾਂ ਲੱਗ ਗਈਆਂ ਘਰੇ। ਨਹੀਂ ਸਾਡੇ ਵੇਲੇ ਤਾਂ ਭਰ ਭਰ ਬੱਠਲ ਸੂਇਆਂ ਤੇ ਜਾਂਦੀਆਂ, ਥਾਪਿਆਂ ਨਾਲ ਕੁੱਟ-ਕੁੱਟ ਲਿਆਉਂਦੀਆਂ, ਤਿੰਨ ਤਿੰਨ ਬੱਠਲ ਹੁੰਦੇ ਸਿਰ ਤੇ ਚੱਕੇ ਹੋਏ ਸਾਡੇ। ਆ ਤੁਸੀਂ ਇੱਥੇ ਧੋ ਕੇ ਉਹ ਹੋ ਗਿਆ, ਮੋਟਰ ਲੱਗੀ ਆ ਕਿ ਚੱਲ ਕਿ ਚੱਲ ਸਿੱਟਣੇ ਹੀ ਨੇ। ਪਤਾ ਹੈ, ਹੁਣ ਤਾਂ ਇੱਕ ਦਿਨ ਦੇ ਕੱਪੜੇ ਹੁੰਦੇ ਨੇ, ਪਹਿਲਾਂ ਅੱਠ ਅੱਠ ਦਿਨ ਨਹੀਂ ਲਾਉਂਦੇ ਸੀ ਖੇਤੋਂ ਆਉਂਦੇ, ਮੈਲ ਦੇ ਭਰੇ ਇੰਨੇ ਇੰਨੇ ਕੁੱਟ ਕੇ ਲਿਆਉਂਦੀਆਂ।
ਕਿਵੇਂ ਮੂੰਹ ਕਰੀ ਬੈਠੀ ਆ ਹੁਣ। ਨਾਲ ਮੇਰੀ ਗੱਲ ਸੁਣ ਲੈ, ਜਾਂ ਰੋਟੀ ਟੁੱਕ ਵਧੀਆ ਜਿਹਾ ਬਣਾ ਲਾ, ਅੱਜ ਤੇਰੀ ਨਣਦ ਨੇ ਆਉਣਾ, ਬੀਬੀ ਨਣਦ ਨੇ।
ਹਾਂ ਬੇਬੇ।
ਵਧੀਆ ਸਾਰਾ ਕੁਝ ਬਣਾ ਲਾ, ਨਾਲੇ ਭੋਰਾ ਮਿੱਠੇ ਦਾ ਬਣਾ ਲਈ।
ਕੋਈ ਨਹੀਂ ਬੇਬੇ।
ਉਹ ਕੀ ਕਰਦੀ ਐ?
ਉਹ ਕੁੜੀ ਨੂੰ ਸਮਾਈ ਜਾਂਦੀ ਸੀ ਮੈਨੂੰ ਲੱਗਦਾ ਅੰਦਰ।
ਸਮਾਈ ਜਾਂਦੀ ਸੀ ਕੁੜੀ ਨੂੰ, ਸਾਰਾ ਦਿਨ ਤਾਂ ਕੁੜਾ ਹੀ ਨਹੀਂ ਲੋਟ ਆਉਂਦਾ, ਚੱਕ ਕੇ ਕੁੜੇ ਨੂੰ ਐ ਫਿਰਦੀ ਐ ਫਿਰਦੀ ਰਹਿੰਦੀ ਐ।
ਚੱਲ ਕੋਈ ਨਾ ਬੇਬੇ, ਹੁਣ ਜਵਾਕ
ਕੁੜੀ ਨਾ ਹੋ ਗਈ, ਨਦੀਦਾ ਹੋ ਗਿਆ ਸਭ ਕੁਛ। ਹਾਂ
ਜਵਾਕ ਕਿਹੜਾ ਕਿਸੇ ਦੇ ਸਿਖਾਏ ਨੇ, ਜਵਾਕ ਦਾ ਕੀ ਪਤਾ ਲੱਗਦਾ ਕਦੋਂ ਵਿਚਰ ਜਾਂਦਾ ਹੈਗਾ।
ਕੋਈ ਨਹੀਂ, ਜਵਾਕਾਂ ਨੂੰ ਵੀ ਭਾਈ ਸਿਖਾਉਣਾ ਪੈਂਦਾ ਸਾਰਾ ਕੁਛ, ਫੇਰ ਹੀ ਘਰ ਲ- ਚੱਲਦੇ ਨੇਗੇ। ਤੁਹਾਡੇ ਮੰਗੂ ਨਹੀਂ ਚੱਕ ਕੇ ਜਵਾਕਾਂ ਨੂੰ ਤੁਰੀਆਂ ਫਿਰ ਉਹ ਸਾਰਾ ਦਿਨ ਗੋਦੀ 'ਚ।
ਫਿਰ ਬੇਬੇ ਕੀ ਦਾਲ ਸਬਜ਼ੀ ਬਣਾਵਾਂ ਜੇ ਭੈਣ ਆਉਂਦੀ ਆ ਲਾਭੋ?
ਉੱਥੇ ਹੋਊਗਾ ਕੋਈ, ਲਿਆ ਦੇਣੀ ਆ ਮੈਂ, ਉਹ ਆਲੂ ਮਟਰ ਪਏ ਨੇ ਉਹ ਬਣਾ ਦੇ, ਪਨੀਰ ਲਿਆ ਦੇਣੀ ਆ।
ਚੰਗਾ ਚੱਲ ਬਣਾਉਣੀ ਆ ਫਿਰ ਮੈਂ।
ਕੰਮ ਤਾਂ ਜੇ ਕਰਨਾ ਪੈ ਜੇ ਪਿੱਛੂ ਪੈ ਜਾਂਦੇ ਨੇਗੇ, ਬਾਹਲੀਆਂ ਚੰਬਲੀਆਂ ਨੇ ਇਹ ਸਾਰਾ ਦਿਨ, ਮੈਨੂੰ ਤਾਂਹੀਓ ਖਿਚੜਦੀ ਐ ਇਹਨਾਂ ਤੇ, ਹੋਰਾ ਕੰਮ ਨਹੀਂ ਕਰਦੀਆਂ।
ਆ ਲੈ ਬਤੂਰੇ ਰੁਕ ਦਿੰਨੀ ਆ ਪਾਣੀ ਤੈਨੂੰ ਮੈਂ। ਕੀ ਕਰੀ ਜਾਂਦੇ ਹੋ ਦੀਦੀ?
ਆ ਰੋਟੀ ਸਬਜ਼ੀ ਬਣਾ ਕੇ ਮੈਂ ਚੱਲ ਭਾਂਡੇ ਜਿਹੇ ਵੀ ਧੋ ਦਾਂ, ਤੇ ਬੇਬੇ ਕਹਿੰਦੀ ਇੱਕ ਲਾਭੋ ਭੈਣ ਆਉਂਦੀ ਐ, ਨਾਲੇ ਤਾਂ ਕਹਿੰਦੀ ਰੋਟੀ ਸਬਜ਼ੀ ਬਣਾ ਲਾ ਵਧੀਆ ਜੀ, ਨਾਲੇ ਕਹਿੰਦੀ ਮਿੱਠਾ ਬਣਾ ਲਾ।
ਹਾਂ,
ਬਸ ਆਪਦਾ ਕੰਮ ਨਿਬੇੜ ਕੇ ਹਟੇ ਸੀਗੇ।
ਸੱਸ ਤਾਂ ਇੱਕ ਨਹੀਂ ਸੀ ਮਾਣੋ, ਦੂਜੀ ਫੇਰ ਆ ਕੇ ਬੈਠੂਗੀ। ਹੈ
ਨਹੀਂ ਹੌਲੀ ਬੋਲ ਪਾ, ਕਿਉਂ ਛੇੜੇ ਛੇੜਦੀ ਆ?
ਕੀ ਹੌਲੀ ਬੋਲ ਪਾ ਦੀਦੀ, ਪਤਾ ਨਹੀਂ ਤੂੰ ਕਿਉਂ ਇਹੋ ਜਿਹਾ ਪੁੱਠਾ ਸੁਭਾਅ ਪਾਇਆ। ਤੈਨੂੰ ਪਤਾ ਸੌ ਤਾਂ ਉਹਦੀ ਜੀਭ ਲੂਤਦੀ ਹੈ ਬੈਠੀ ਬੈਠੀ। ਲਿਆਓ ਪੁੱਤ, ਮੱਟ ਜੀ ਕੁਛ ਕਰਦੀ ਤਾਂ ਹੈ ਨਹੀਂਗੀ, ਆਰਡਰ ਲਾਈ ਚੱਲੂਗੀ।
ਫਿਰ ਹੁਣ ਕਰ ਵੀ ਕੀ ਸਕਦੇ ਆ, ਅਗਲੀ ਕਹਿੰਦੀ ਮੇਰੀ ਕੁੜੀ ਆ ਭਾਈ, ਪ੍ਰਾਹੁਣਾ ਵੀ ਆਉਂਦਾ ਨਾਲ।
ਤੇ ਅਸੀਂ ਨੀ ਕੁੜੀਆਂ ਦਾ ਆਪ ਤਾਂ ਸਾਨੂੰ ਉਹੀ ਗੱਲ ਇੱਕ ਰ- ਰਾਤ ਵੀ ਨਹੀਂ ਰਹਿਣ ਦਿੰਦੀ, ਕਹੂਗੀ ਭਾਈ ਸਵੇਰ ਨੂੰ ਜਾ ਕੇ ਹੱਥ ਨੂੰ ਮੁੜ ਆਇਓ, ਉਹ ਵੀ ਸਬੱਬੀ ਜਾਣਾ ਪੈਂਦਾ ਛੇ ਮਹੀਨਿਆਂ ਬਾਅਦ, ਤੇ ਆਪਦੀ ਦੂਜੇ ਦਿਨ ਮੂੰਹ ਚੱਕ ਲੈਂਦੀ ਆ।
ਚੱਲ ਕੋਈ ਨਹੀਂ, ਤੂੰ ਨਾ ਮੈਨੂੰ ਗੰਡੇ ਗੁੰਡੇ ਕੱਟ ਕੇ ਦੇ ਦੇ, ਤੜਕਾ ਤੁੜਕਾ ਮੈਂ ਆਪੇ ਲਾ ਦੂੰ, ਨਾਲੇ ਤੇਰੇ ਕੋਲੇ ਬਹਿ ਜੂ ਜਵਾਕ।
ਹਾਂ ਮੈਂ ਇਹਨੂੰ ਵੀ ਉਹ ਕਰਦੀ ਹਾਂ।
ਹੋਰ
ਚਲੋ ਮੈਂ ਤੁਹਾਨੂੰ ਗੰਢੇ ਕੱਟ ਕੇ ਦਿੰਨੀ ਆ ਦੀਦੀ, ਆ ਜਾਓ। ਚੱਲ ਪੁੱਤ।
ਦੀਪੀ ਤਾਂ ਐਂ ਕਹਿ ਦਿੰਦੀ ਐ ਭਲਾ ਕਿੱਥੇ ਲੜਾਈ ਪਾਈ ਜਾਂਦੀ ਐ। ਹੁਣ ਜੇ ਬੋਲਾਂਗੀਆਂ ਬੇਬੇ ਤਾਂ ਪਹਿਲਾਂ ਨਹੀਂ ਮਾਨ, ਇਹਦਾ ਕੱਢ ਦੂਗੀ ਜਲੂਸ। ਸਹੁਰਿਆਂ ਦੇ ਘਰੇ ਤਾਂ ਭਾਈ ਐਂ ਦਿਨ ਕੱਟਣੇ ਪੈਂਦੇ ਆ, ਪੇਕਿਆਂ ਵਰਗੀ ਐਸ਼ ਥੋੜ੍ਹੀ ਮਿਲਦੀ ਹੈਗੀ। ਪੇਕੇ ਪੇਕੇ ਹੀ ਹੁੰਦੇ ਨੇ, ਸਹੁਰੇ ਤਾਂ ਸਹੁਰੇ ਆ। ਉਹੀ ਗੱਲ ਆ, ਕਹਿੰਦੇ ਕੰਮ ਪਿਆਰਾ ਚੰਮ ਨਹੀਂ ਪਿਆਰਾ ਹੈਗਾ।
ਚੁੱਪ ਕਰਕੇ ਆ ਜਾ, ਨਾਲੇ ਐਤਕੀ ਉੱਥੇ ਜੇ ਦਾਰੂ ਪੀ ਕੇ ਉੱਲੂ ਉੱਲੂ ਜੇ ਕਰੀ ਗਿਆ ਨਾ, ਫਿਰ ਮੈਥੋਂ ਬੁਰਾ ਨਹੀਂ। ਚੁੱਪ ਕਰਕੇ ਖੁੰਝੇ ਚ ਮੰਜਾ ਡਾ ਕੇ ਪੈ ਜੀ ਆਪਦਾ।
ਪਿੰਡ 'ਚ ਬੇਇੱਜ਼ਤੀ ਕਰਾਈ ਨੇ, ਕਿੱਟ ਤਾਂ ਤੂੰ ਚੱਕ ਲਾ।
ਮੈਥੋਂ ਕਿਤੇ ਹੋਰ ਨਾ ਜਵਾੜਾ ਘਟਾ ਲਈ, ਜਿਆਦੀ ਚੰਬਲਦਾਗਾ।
ਘਰੇ ਤਾਂ ਜਿਹੜੇ ਭਾਂਡੇ ਮਜਾਉਣੀਆਂ ਵੱਖ ਐ।
ਹਾਂ, ਇੱਕ ਐ ਤੁਰਨ ਲੱਗੂ ਲੰਗੜਿਆ ਮੰਗੂ ਆਇਆ।
ਲੈ ਪਤਾ ਨਹੀਂ ਅੰਦਰ ਕੀ ਕਰੀ ਜਾਂਦੀਆਂ ਨੇ, ਐਂ ਜੂਤ ਖਾਂਦੀਆਂ ਨੇ ਮੈਥੋਂ, ਮੈਨੂੰ ਐਂ ਭੈੜੀਆਂ ਲੱਗਦੀਆਂ ਨੇ, ਵੇਲੇ ਸਿਰ ਤਾਂ ਕੋਈ ਕੰਮ ਹੀ ਨਹੀਂ ਕਰ ਸਕਦੀਆਂ। ਹਾਂ ਸੱਚ ਲੈ, ਮੈਂ ਤਾਂ ਭੁੱਲ ਹੀ ਗਈ, ਚੇਤੇ ਹੀ ਮੇਰਾ ਇਹ ਜਾਏ, ਮੇਰੀ ਧੀ ਰਾਣੀ ਨੇ ਆਉਣਾ ਸੀ। ਨੀ ਆ ਗਈ, ਨੀ ਕਿੱਡੀਆਂ ਉਮਰਾਂ ਨੇ।
ਮੈਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਵਸਦਾ ਰਹਿ, ਰੱਬ ਵੱਡੀਆਂ ਉਮਰਾਂ ਕਰੇ।
ਬਹਿ ਜਾ ਮਾਂ।
ਵੇ ਮੁੰਡਿਆ ਜਗਸੀਰ, ਇੱਥੇ ਕੁਰਸੀ ਲਿਆ।
ਕਿਹਦੇ ਨਾਲ ਬੋਲੀ ਹੈ?
ਉਹ ਕੱਲੀਆਂ ਹੀ ਗੱਲਾਂ ਕਰਦੀ ਸੀ, ਉਹਨਾਂ ਨੂੰ ਕਹਿੰਦੀ ਸੀ ਅੰਦਰ ਬੜੀਆਂ ਬੈਠੀਆਂ ਨੇ, ਪਤਾ ਨਹੀਂ। ਨਹੀਂ ਸਾਨੂੰ ਸੁਣਿਆ ਨਹੀਂ। ਨੀ ਕੌਣ ਆਏ?
ਭਾਬੀ, ਕਾਹਨੂੰ ਸੁਣਦੀਆਂ ਨੇ, ਕਾਹਨੂੰ ਸੁਣ, ਮੇਰੇ ਬਾਰੇ ਨੀ ਇਹਨਾਂ ਦੀ ਨਿਗਾਹ ਪੈਂਦੀ ਹੈਗੀ।
ਹਾਂ, ਦੇਖ ਲਾ ਪੈਂਦੀ,
ਜਦੋਂ ਪੇਕੇ ਆਉਣਗੇ ਉਦੋਂ ਠਾਹ ਲੂਟ ਗੱਡੀ ਵਾਂਗੂ ਫਿਰਦੀਆਂ ਰਹਿਣਗੀਆਂ, ਜਿਵੇਂ ਬਾਦਲ ਦੀ ਗੱਡੀ ਲੂਟਰ ਮਾਰਦੀ ਫਿਰਦੀ ਹੁੰਦੀ ਐ ਫਿਰਨਗੀਆਂ, ਪਰ ਇਹ ਨਹੀਂ ਆਉਂਦੀਆਂ, ਹੁਣ ਨਹੀਂ ਆਉਂਦੀਆਂ।
ਉਹ ਤਾਂ ਬਥੇਰੇ ਭੱਜੀਆਂ ਫਿਰਨਗੀਆਂ। ਮੈਂ ਮੈਂ ਬੋਲ ਮਾਰੀ ਜਾਂਦੀ ਆ, ਉਹਨਾਂ ਨੂੰ ਮਾਰੀ ਜਾਂਦੀ, ਕੀ ਕਰੀ ਜਾਂਦੀਆਂ ਨੇ ਉਹ ਅੰਦਰ?
ਹੋਰ ਭੈਣੇ ਤਕੜੇ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ ਵਧੀਆ, ਤੂੰ ਦੱਸ।
ਹੋਰ ਬਾਈ ਪਾਸੇ ਜੇ ਹੋਇਆ ਬੈਠਾ ਹੈ?
ਸਤਿ ਸ੍ਰੀ
ਹੋਰ ਤਾਂ ਠੀਕ ਹੈ?
ਵਧੀਆ ਜੀ।
ਉਹ ਮੈਂ ਲਿਆਉਣਾ ਪਾਣੀ ਤਾਂ ਨਹੀਂ।
ਕੀ ਲਿਆ? ਮੈਂ ਕਿਹਾ ਪਾਣੀ ਉਹਨਾਂ ਨੂੰ ਭੇਜ, ਇਹਨੂੰ ਅੰਦਰ ਲੈ ਜਾ ਪ੍ਰਾਹੁਣੇ ਨੂੰ।
ਮੈਂ ਮੈਂ ਤਾਂ ਅੰਦਰ ਪੈ ਜਾਣਾ ਫਿਰ।
ਪ੍ਰਾਹੁਣੇ ਨੂੰ ਲੈ ਜਾ ਅੰਦਰ,
ਆਇਆ ਆਇਆ, ਹੋਰ ਥੱਕਿਆ ਹੋਇਆ
ਹਾਂ।
ਅੰਦਰ ਹੀ ਲੈ ਜਾ ਇਹਨੂੰ।
ਬਾਈ।
ਅੱਛਾ ਮੈਂ ਧਾਰ ਕਢਾਉਣੀ ਆ ਤਾਂ ਤੇਰਾ ਸੁੱਡਲ ਆ ਜਮਾ ਨਾ ਮੈਂ ਹਾਂ ਆਪ ਤਾਂ ਉਹੀ ਤਾਂ ਗੱਲ ਹੈਗੀ ਆ, ਕੋਈ ਚੱਜ ਦਾ ਤਾਂ ਭਾਲ ਕੇ ਦੇ ਦਿੰਦੇ ਨਾ।
ਇਹ ਵੀ ਸਰੇ ਹੀ ਪਿਆ ਜਮਈ, ਕਿੱਥੋਂ ਤੇਰੇ ਪਿਓ ਨੇ ਸੇਹੜਿਆ ਇਹ ਜਾ ਵਿਆੜ ਬੂਟਾ। ਹੋਰ
ਇਹ ਵੀ ਨਹੀਂ ਦੇਖੀ ਵੀ ਸਾਡੀ ਕੁੜੀ ਕਿਹੋ ਜਿਹੀ ਆ, ਕਿਹੋ ਜਿਹਾ ਲੱਭ ਕੇ ਦਿੰਦੇ ਆ।
ਉਹੀ ਤਾਂ ਗੱਲ ਹੈ ਕਿ ਜ਼ਮੀਨ ਦੇਖ ਲਈ ਪੁੱਤ, ਜ਼ਮੀਨ ਤਾਂ ਬਥੇਰੀ ਹੈ ਸੁੱਖ ਨਾਲ, ਸੌਖੀ ਤਾਂ ਹੈਗੀ ਆਪਦੇ ਘਰੇ।
ਜ਼ਮੀਨ ਚੱਟ ਲਓ ਜ਼ਮੀਨ। ਏ ਮਾਂ ਜ਼ਮੀਨ ਨੂੰ ਕੀ ਕਰੂੰਗੀ, ਚੱਜ ਦਾ ਨਹੀਂ ਲੱਖਣ ਦਾ ਨਹੀਂ ਹੈਗਾ ਇਹਨੂੰ, ਕੱਸ ਦਾ ਵੀ ਕੀ ਕਰਨਾ ਕੀ ਨਹੀਂ ਕਰਨਾ।
ਬੇ ਉਹ ਕੀ ਕਰੀ ਜਾਂਦੀਆਂ ਨੇ ਅੰਦਰ? ਕੁੜੀ ਤੁਹਾਨੂੰ ਸੁਣਿਆ ਨਹੀਂ ਬੇਸ਼ਰਮੋ? ਹੈ ਕਿਹੜੇ ਵੇਲੇ ਦੀ ਕੁੜੀ ਆਈ ਬੈਠੀ ਹੈ, ਪਾਣੀ ਨਾ ਧਾਣੀ ਨਾ ਚਾਹ ਨਾ।
ਦੀਦੀ ਆ ਰਹੀ ਆ।
ਦੀਦੀ ਆ, ਤੂੰ ਤਾਂ ਆ ਜਾ, ਦੀਦੀ ਆ ਜਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਮੈਂ ਠੀਕ ਆ, ਤੁਸੀਂ ਕਿਵੇਂ ਹੋ?
ਲੱਗਿਆ ਨਹੀਂ ਭਾਈ ਪਤਾ ਵੀ ਮੈਂ ਆਈ ਆ?
ਉਹ ਦੀਦੀ ਉਹਨੂੰ ਮਿਹਰ ਨੂੰ ਸਮਾਈ ਜਾਂਦੀ ਸੀਗੀ,
ਬਸ ਇਹਦੇ ਤਾਂ ਕੁੜਾ ਨਹੀਂ ਲੋਟ ਆਉਂਦਾ ਸਾਰਾ ਦਿਨ, ਉਸੇ ਨੂੰ ਚੱਕੀ ਫਿਰੂ, ਉਸੇ ਨੂੰ ਚੱਕੀ ਫਿਰੂ।
ਉਹਨੂੰ ਜ਼ੁਕਾਮ ਜਿਹਾ ਲੱਗ ਰਿਹਾ ਬੇਬੇ ਤਾਂ ਕਰਕੇ।
ਆਹ ਜ਼ੁਕਾਮ ਲੱਗਿਆ ਪਿਆ।
ਦੀਦੀ
ਕਾਹਨੂੰ ਭਾਈ, ਜਦੋਂ ਤੁਹਾਡੇ ਪੇਕੇ ਆਉਂਦੇ ਨੇ ਉਦੋਂ ਤਾਂ ਬਥੇਰਾ ਫਿਰਦੀਆਂ ਤੁਸੀਂ।
ਸਤਿ ਸ਼੍ਰੀ ਅਕਾਲ ਦੀਦੀ, ਆ ਲਓ ਪਾਣੀ।
ਸਤਿ ਸ਼੍ਰੀ ਅਕਾਲ। ਤੇ ਆ ਟੂਆ ਹੁਣ
ਚੱਲ ਤੂੰ ਤਾਂ ਕੁੜੀ ਨੂੰ ਉਹ ਕਰਦੀ ਸੀ, ਆਹ ਕੀ ਕਰਦੀ ਸੀ?
ਕੀ ਹੋ ਗਿਆ ਬੇਬੇ?
ਕਹਿੰਦੇ ਪਤਾ ਨਹੀਂ ਲੱਗਿਆ, ਮੈਂ ਕਿਹਾ ਮੈਂ ਮਿਹਰ ਨੂੰ ਸਮਾਈ ਜਾਂਦੀ ਸੀ, ਉਹਨੂੰ ਜ਼ੁਕਾਮ।
ਨਾ ਟਰੇਆ ਹੈ ਨਹੀਂ ਆਪਣੇ ਘਰੇ ਆਏ, ਚੱਕ ਲਈ ਗਲਾਸ
ਦੀਦੀ ਤੜਕਾ ਲਾਈ ਜਾਂਦੀ ਸੀਗੀ ਕਾਲੀ ਕਾਲੀ ਚ, ਮੈਂ ਕਿਹਾ ਚੱਲ ਫੜਾ ਦਾਂ, ਫਿਰ ਬੇਬੇ ਲੜੂਗੀ।
ਨਾ ਉਹਨੂੰ ਫੜਾ ਦੇ ਪਾਣੀ।
ਫੜਾ
ਬਾਈ ਹਾਂ ਉਹਨਾਂ ਨੇ ਫੜਾਤਾ ਸੀਗਾ।
ਦੇਖ ਲਾ
ਬੇਬੇ ਲੜਦੇ, ਬੇਬੇ ਦੀ ਲੜਾਈ ਦਾ ਡਰ ਹੁੰਦਾ। ਮੈਂ ਕਿਹੜੇ ਵੇਲੇ ਦੀ ਬੋਲ ਮਾਰੀ ਜਾਂਦੀ ਆ ਵੀ ਕੁੜੀ ਆ ਗਈ, ਕੁੜੀ ਆ ਗਈ, ਸੁਣਦੀ ਹੀ ਨਹੀਂ ਮੇਰੀ ਤਾਂ ਤੁਸੀਂ।
ਬੇਬੇ ਅੰਦਰ ਨਾ ਸੁਣਦਾ ਨਹੀਂ ਹੈਗਾ।
ਚਲ ਕੋਈ ਨਹੀਂ, ਦੁੱਧ ਚ ਪੱਤੀ ਪੀਏਂਗੇ ਭੈਣੇ ਕਿ ਚਾਹ ਬਣਾਵਾਂ?
ਪੁੱਛ ਕੇ ਬਣਾਉਂਦੇ ਨੇ, ਤੁਹਾਡੇ ਰਿਵਾਜ ਆ ਵੀ ਹਾਂ ਭਾਈ ਅਗਲੇ ਨੂੰ ਪੁੱਛ ਕੇ ਚੀਜ਼ ਬਣਾਈ ਦੀ ਹੈ, ਵੀ ਜਿਵੇਂ ਅਗਲਾ ਕਹੂਗਾ ਉਵੇਂ ਬਣਾਵਾਂਗੇ।
ਹਾਂ,
ਆਪਦੇ ਪੇਕਿਆਂ ਨੂੰ ਵੀ ਪੁੱਛ ਕੇ ਚੀਜ਼ ਬਣਾਉਣੀ ਹੁੰਦੀ ਹੋ ਹੈ?
ਦੀਦੀ ਜਿਹੋ ਜਿਹੀ ਚਾਹ ਹੁੰਦੀ ਹੈ ਬਣਾ ਦਿੰਦੇ ਆ, ਉਹ ਤਾਂ ਪੀ ਲੈਂਦੇ ਆ ਵਿਚਾਰੇ।
ਤੇ ਫਿਰ ਭਾਈ ਜਿਹੇ ਜਿਹੇ ਘਰੇ ਹੈਗੀ ਆ ਮੈਨੂੰ ਦੇ ਦੋ, ਮੈਂ ਪੀ ਲੂੰ। ਮੈਂ ਕਿਹੜਾ ਕੋਈ ਅਸਮਾਨੋਂ ਪਰੀ ਉਤਰੀ ਹੋਈ ਆ?
ਚਲ ਚਾਹ ਹੀ ਬਣਾ ਦਿੰਨੇ ਆ ਦੀਦੀ ਫਿਰ, ਮੈਂ ਬਣਾ ਕੇ ਲਿਆਉਣੀ, ਤੂੰ ਖੜ ਜਾ।
ਦੇਖ ਲੈ ਦੇਖ ਲੈ, ਚਾਹ ਬਣਾ ਦਿੰਦੀ ਐ, ਨਹੀਂ ਕਹਿੰਦੀ ਹੈਗੀ ਵੀ ਦੁੱਧ ਤੱਤਾ ਕਰਦਾ ਨਹੀਂ ਆ।
ਚੱਲ ਦੀਪੀ ਵਧੀਆ ਜੀ ਚਾਹ ਬਣਾ ਦੀ ਭੈਣ ਵਾਸਤੇ।
ਚੱਲ ਦੁੱਧ ਤੱਤਾ ਕਰ ਦਿੰਨੇ ਆ।
ਹੋਰ ਹੁਣ ਦੁੱਧ ਤੱਤਾ ਕਰ ਦਿੰਦੀ
ਦੀ ਹੋਰ ਦੀਦੀ ਸਾਰੇ ਠੀਕ ਸੀ?
ਅਕਲ ਹੀ ਇੰਨੀ ਕੁ ਇਹਨਾਂ ਨੂੰ।
ਭਾਈ ਵਧੀਆ ਸੀ, ਜਿਸ ਢੰਗ ਨਾਲ ਤੂੰ ਪੁੱਛ ਰਹੀ ਆ ਉਸ ਹਿਸਾਬ ਨਾਲ ਤਾਂ ਵਧੀਆ ਹੀ ਨੇ ਹੈ। ਜਾਂ ਫਿਰ ਐਂ ਕਰਦੀ ਮੈਨੂੰ ਬਾਗ ਜਾਣ ਦਿੰਦੀ, ਉਦੋਂ ਬਾਅਦ ਚ ਫੋਨ ਕਰਕੇ ਪੁੱਛ ਲੈਂਦੀ ਵੀ ਹਾਂ ਭੈਣੇ ਤੂੰ ਆਈ ਸੀ, ਤੇਰੇ ਘਰ ਦੇ ਕਿਵੇਂ ਨੇ।
ਤੁਸੀਂ ਦੀਦੀ ਗੱਲਾਂ ਕਰੀ ਜਾਂਦੇ ਸੀ ਪਹਿਲੇ, ਮੈਂ ਕਿਹਾ ਚੱਲ ਪੁੱਛਦੀ ਆ।
ਚੱਲ ਭਾਈ ਪੁੱਛ ਲਿਆ ਚੰਗੀ ਗੱਲ ਆ, ਸਾਬਾਸੇ ਤੇਰੇ ਪੁੱਛ ਲਿਆ ਮੇਰੇ ਸਹੁਰਿਆਂ ਬਾਰੇ।
ਹੂੰ,
ਮੈਂ ਊਂ ਇੱਕ ਗੱਲ ਆ, ਜਿਸ ਹਿਸਾਬ ਨਾਲ ਇਹ ਵੱਡੀ ਆ ਪਰ ਇਹ ਵੱਡਿਆਂ ਵਾਲੀ ਗੱਲ ਨਹੀਂ ਕਰਦੀ ਹੈਗੀ ਹੈ।
ਅਕਲ ਹੀ ਇੰਨੀ ਕੁ ਇਹਨੂੰ ਪਹਿਲੇ ਦਿਨੋਂ ਹੀ।
ਹਾਂ
ਦੁੱਧ ਰੱਖ ਕੇ ਆਈ ਆ, ਵਾਲਾ ਜਾ ਜਾਊਗਾ। ਮੈਂ ਕਿਹਾ
ਹੋਰ ਇੱਥੇ ਆ ਕੇ ਸਰਾਣੇ ਖੜ ਗਈ ਦੁੱਧ ਰੱਖ ਕੇ ਹੈ, ਚੱਲ ਦੁੱਧ ਨਿਕਲ ਕੇ ਗੈਸ 'ਚ ਪੈ ਜੇ।
ਚੱਲ ਦੀਪੀ ਤੂੰ ਬਹਿ ਜਾ, ਮੈਂ ਨਾਲ ਦੁੱਧ ਦੇਖਦੇ ਨਾਲ ਮੈਂ ਤੜਕਾ ਲਾ ਦਿੰਦੀ ਆ।
ਕੀ ਧਰਿਆ ਸਬਜੀ?
ਚੰਗਾ, ਨਾਲੇ ਮਿਹਰ ਨੂੰ ਦੇਖ
ਬੇਬੇ ਕਹਿੰਦੀ ਸੀ ਭੈਣੇ ਵੀ ਪਨੀਰ ਮੈਂ ਲਿਆ ਦੂੰਗੀ, ਮਟਰ ਮੈਂ ਕੱਢ ਲਏ ਸੀਗੇ, ਗੰਢੇ ਗੁੰਡੇ ਕੱਟ ਕੇ ਬਸ ਤੜਕਾ ਲਾਈ ਜਾਂਦੀ।
ਤੇ ਇੱਕ ਕੱਦੂ ਬਣਾ ਲੈਂਦੇ।
ਹੋਰ ਸਾਡੇ ਤਾਂ ਕੱਦੂ ਹੈ ਨਹੀਂ, ਤੁਹਾਡੇ ਜ਼ਿਆਦਾ ਕੱਦੂ ਨੇ। ਹੋਰ ਮੈਂ ਇੱਥੇ ਕੱਦੂ ਖਾਣ ਆਈ ਆਂਗੀ। ਪੇਕਿਆਂ ਘਰੇ ਤਾਂ ਚੱਜ ਦੀ ਦਾਲ ਸਬਜ਼ੀ ਕਰ ਦੋ, ਉੱਥੇ ਤਾਂ ਨਹੀਂ ਕੋਈ ਕਰ ਦਿੰਦਾ।
ਨੀ ਪ੍ਰਾਹੁਣਾ ਆਇਆ ਹੈ, ਆਂਡਿਆਂ ਦੀ ਭੁਰਜੀ ਬਣਾ ਦੋ, ਹੋਰ ਕੀ।
ਚੱਲ ਕੋਈ ਨਾ ਬੇਬੇ, ਮੈਂ
ਨੀ ਪ੍ਰਾਹੁਣਾ ਆਇਆ ਹੈ, ਛੇਕੜ ਆਂਡਿਆਂ ਦੀ ਭੁਰਜੀ ਬਣਾ ਲਓ ਉਹਨੂੰ।
ਕਾਹਨੂੰ ਬਣਾਉਣੀ ਹੈ ਬੇਬੇ, ਇਹ ਤਾਂ ਧੋਵੀਂ ਮੂੰਗੀ ਖਮਾਉਣਗੀਆਂ।
ਨਹੀਂ ਨਹੀਂ ਦੀਦੀ, ਮੈਂ ਕਹਿਣੀ ਆ ਤੇਰੇ ਬਾਈ ਨੂੰ ਆਂਡੇ ਲੈ ਆਊਗਾ ਰੇਹੜੀ ਤੋਂ।
ਨਾ ਮੈਨੂੰ ਐ ਦੱਸ ਰਹੀ, ਤੂੰ ਤਾਂ ਕਹਿੰਦੀ ਕੁੜੀ ਨੂੰ ਸਵਾ ਕੇ ਜਾਂ ਕੁੜੀ ਤਾਂ ਅੰਦਰ ਰੋਈ ਜਾਂਦੀ ਆ।
ਉੱਠ ਗਈ ਹੋਊਗੀ, ਮੈਂ ਉਹਨੂੰ ਵੀ ਲੈ ਕੇ ਆਉਣੀ ਨੇ, ਤੁਹਾਨੂੰ ਮਿਲ ਲੂਗੀ। ਇੱਕ ਮਿੰਟ, ਆ ਗਈ।
ਮੇਰਾ ਬੜਾ ਛੋਟੜੀ ਆ ਕਿਤੇ ਹੋਰ ਸਾਰਾ ਦਿਨ ਕੰਮ ਮੇਰੀ ਇਹਨਾਂ ਤੋਂ ਕੁਛ ਹੁੰਦਾ ਨੀ।
ਹੂੰ, ਦੰਦ ਕੱਢਦੀ ਰਹਿੰਦੀ ਹੈ ਸਾਰਾ ਦਿਨ। ਇਹ ਬਾਹਲੀ ਉਹ ਹੈ, ਇਹ ਛਿੱਤਰ ਹੈ, ਜਦੋਂ ਛਿੱਤਰ ਪੈਣ ਨਾ ਇਹਨਾਂ 'ਚ ਉਦੋਂ ਲੋਟ ਆਉਂਦੀਆਂ ਨੇ। ਉਹ ਕਰਨ ਨਹੀਂ ਬਥੇਰਾ ਖਿੱਚ ਕੇ ਰੱਖਦੀਆਂ, ਬੋਲਦੀਆਂ ਹੀ ਨਹੀਂ ਹੈ।
ਤੂੰ ਖਿੱਚ ਕੇ ਰੱਖਿਆ ਕਰ ਮਾਂ ਇਹਨਾਂ ਨੂੰ। ਚੱਲ ਆ ਜਾ, ਮੇਰੀ ਗੱਲ ਸੁਣ, ਅੰਦਰ ਬਹਿਨੇ ਆ, ਬੱਦਲ ਜੇ ਹੋ ਰਹੇ ਨੇ, ਕਿਤੇ ਕਣੀ ਆ ਜਾਣ। ਲੈ ਨੀ ਮੈਂ ਸੱਦ ਕੇ ਜਾਵਾਂ, ਨੀ ਮੇਰੇ ਜਿਗਰ ਦਾ ਟੁੱਟ ਆ ਗਿਆ, ਨੀ ਮੈਂ ਬਾਜਾ।
ਬੂਆ ਆ ਗਈ ਪੁੱਤ।
ਕਿਵੇਂ ਪੁੱਤਰੀ ਹੈ, ਕਿਵੇਂ ਬੜੀ ਚਿੜੀ ਚੀਜੀ ਲਿਆਇਆ ਮੈਂ ਤੇਰੇ ਵਾਸਤੇ।
ਇਹਨੂੰ ਨਾ ਅੱਖਾਂ ਹੀ ਨਾਲੇ ਤਾਂ ਅੱਖਾਂ ਹੀ ਦੁਖਣੀਆਂ ਆ ਰਹੀਆਂ ਸੀ ਇਹਦੀਆਂ, ਨਾਲੇ ਜ਼ੁਕਾਮ ਜਿਹਾ ਲੱਗਿਆ ਪਿਆ ਸੀਗਾ।
ਹਾਂ, ਫਿਰ ਡਾਕਟਰ ਨੂੰ ਦਿਖਾਈ ਨੀ?
ਦਿਖਾਈ ਸੀ, ਕੁਛ ਨਹੀਂ ਹੋਇਆ।
ਹਾਂ,
ਇਹ ਚੱਚਰ ਕਰਦੀਆਂ ਨੇ ਬਾਹਲੇ, ਇਹਨਾਂ ਤਾਂ ਕੁੜੇ ਹੀ ਨਦੀਦਾ ਬਣਿਆ ਪਿਆ ਹੈ।
ਨਾ ਨੀ ਮੈਂ ਨਾ ਬੋਲਿਆ ਕਰ, ਸੁੱਖਾ ਸੁੱਖ ਦੀ ਤਾਂ ਮੇਰੀ ਇੱਕ ਭਤੀਜੀ ਆ ਹਨਾ ਵੀ।
ਹੂੰ,
ਚੱਲ ਆ ਜਾਓ, ਬੱਦਲ ਜਿਹੇ ਹੋਏ ਪਏ ਆ, ਅੰਦਰ ਬਹਿ ਜਾ ਦੀਦੀ।
ਆ ਆ ਅੰਦਰ ਚੱਲੀ, ਚਾਹ ਪਾਣੀ ਪੀ, ਆ ਜਾ ਮਾਂ, ਆ ਜਾ ਚਾਹ ਪੀ ਲੈ ਤੂੰ ਵੀ।
ਚੱਲ
ਚੱਲ ਕੋਈ ਨਾ, ਬਹਿ ਜਾ ਤੂੰ, ਮੈਂ ਆਉਣੀ ਆ, ਤੇਰੇ ਵਾਸਤੇ ਸਪੈਸ਼ਲ ਬਣਾਉਣੀ ਆ ਸਾਰਾ ਕੁਛ। ਹਾਂ।
ਵੀ ਧੋਣ ਵਾਲੀ ਹੋ ਰਹੀ ਹੈ, ਬੇਬੇ ਗਾਲਾਂ ਦਊ ਦੇਖੀ ਪਾਣੀ।
ਉਹ ਚਾਹ ਦੇ ਪਤੀਲੇ ਵਿੱਚ ਖੋਰ ਦੇ ਡਲੀ, ਹੋ ਮਾਰ ਕੇ ਕੁਸੁੰਨ ਹੁਣੇ ਝਾੜ ਦੂੰ ਬਲੀ। ਅਮਲੀ ਦੀ ਅੱਖ ਵੇਖੀ ਲਾਲ ਲਾਲ ਨੀ, ਲਾਲ ਲਾਲ ਨੀ, ਤੇਰੀ ਗੁੱਤ ਦਾ ਬਣਾ ਦੂੰ ਹੁਣੇ ਬਾਲ ਬਾਲ ਨੀ, ਹੋ ਗੁੱਤ ਦਾ ਬਣਾ ਦੂੰ ਹੁਣੇ ਬਾਲ ਬਾਲ ਨੀ।
ਇਹ ਨਾ ਤੂੰ ਮੇਰੇ ਮੂਹਰੇ ਹੀ ਬੋਲਦਾ, ਜਿੱਦਣ ਬੇਬੇ ਨੂੰ ਪਤਾ ਚੱਲ ਗਿਆ ਨਾ ਵੀ ਇੰਨਾ ਭੁੱਕੜ ਖਾਨਾ, ਉੱਤੋਂ ਡੱਫ ਦਾ ਗੋਲੀਆਂ, ਤੂੰ ਦੇਖ ਲਈ ਨਹਿਰ 'ਚ ਹੀ ਮਿਲੇਗਾ ਤੂੰ।
ਉਹ ਕਮਲੀਏ, ਜਿਹੜਾ ਸਰੀਰ ਨੂੰ ਹੁਣ ਰੋਗ ਲੱਗਿਆ ਉਹਦਾ ਪੂਰਾ ਕਰਨਾ ਹੀ ਐ। ਤੂੰ ਐਂ ਕਰ, ਬੇਬੇ ਤੋਂ ਚੋਰੀਆਂ ਨਾ ਐ ਨੈਣ ਦੀ ਅੱਖ ਵਰਗੀ ਚਾਹ ਕਰਕੇ ਦੇ ਦੇ ਕਰਾਂ ਮੈਂ।
ਮੇਰੇ ਤੋਂ ਨਹੀਂ ਬਣਦੀ ਚਾਹ ਕੋਈ।
ਉਹ ਲੈ, ਹੋਰ ਕਿਹਨੂੰ ਆਖਾਂ ਮੈਂ? ਮਾਂ ਕਿਹਦੀ ਮਾਂ ਨੂੰ ਮਾਸੀ ਆਖਾਂ?
ਤੇ ਤੂੰ ਆਪਦੀ ਮਾਂ ਨੂੰ ਮਾਂ ਹੀ ਕਹਿ ਲਿਆ ਕਰ ਪਹਿਲਾਂ ਤਾਂ, ਸਾਰਾ ਦਿਨ ਅਮਲੀਆ ਜਿਹਾ ਡੱਕਿਆ ਰਹਿਣਾਗਾ।
ਆ ਆ ਤੂੰ ਐ ਨਾ ਕਰਾਂਗਾ, ਚੱਲ ਕਰਾਂ ਮੇਰੀ ਚਰਮਖ, ਚੱਲ ਕਰਾਂ।
ਮੇਰੀ ਗੱਲ ਸੁਣ ਲੈ, ਮੈਂ ਦੱਸੂਗੀ ਬੇਬੇ ਨੂੰ ਵੀ ਬੇਬੇ ਭੁੱਕੜ ਖਾਂਦਾ, ਤੁਸੀਂ ਉਸੇ ਤੋਂ ਲੋਟ ਆਉਂਗੇ।
ਹਾਂ, ਉਹ ਦੱਸਦੀ ਭੈਣ ਨਾ ਕਿਤੇ ਫਾਟਕ ਨਾ ਬੰਦ ਕਰਾ ਦੇ, ਤੂੰ ਚੱਲ ਕਰਾਂ ਕੰਮ ਆ।
ਤੈਨੂੰ ਡਰ ਨਹੀਂ ਲੱਗਦਾ ਬੇਬੇ ਤੋਂ?
ਓਏ ਅਮਲੀ ਮਰਦਾ ਤੁਰਿਆ ਜਾਂਦਾ, ਤੂੰ ਹੋਰ ਗੱਲਾਂ। ਚੱਲ ਚੱਲ ਆ ਜਾ।
ਚੱਲ ਫਿਰ ਤੂੰ ਚੱਲ, ਕੋਈ ਨਾ।
ਓ ਮੈਂ ਤਾਂ ਆ ਗਿਆ।
ਬੇਬੇ ਤੋਂ ਇਹਦਾ ਨਾ ਕਾਂਡ ਕਰਾਉਣੀ ਪਊਗਾ, ਜਿਹੜੇ ਹਿਸਾਬ ਦੇ ਲੱਛਣ ਕਰਦਾ ਫਿਰਦਾ, ਦੁਖੀ ਕਰ ਮਾਰਿਆ ਨੇ।